ਲਾਕਡਾਊਨ ਦੇ ਚਲਦਿਆਂ ਜਿੱਥੇ ਲੋਕਾਂ ਨੂੰ ਕਈ ਪਰੇਸ਼ਾਨੀਆਂ ਝੱਲਣੀਆਂ ਪਈਆਂ ਹਨ, ਉੱਥੇ ਹੀ ਕਈ ਸੰਸਥਾਵਾਂ ਅਤੇ ਐਨਜੀਓ ਵਰਗੀ ਸੁਸਾਇਟੀ ਨੇ ਅੱਗੇ ਵੱਧ ਕੇ ਜ਼ਰੂਰਤਮੰਦਾਂ ਦੀ ਜ਼ਰੂਰਤਾਂ ਨੂੰ ਪੂਰਾ ਕੀਤਾ ਹੈ। ਇਸ ਦੇ ਮੱਦੇਨਜ਼ਰ ਦਿਲਦਾਰ ਵੈਲਫੇਅਰ ਸੁਸਾਇਟੀ ਵੱਲੋਂ ਲੋੜਵੰਦ ਲੋਕਾਂ ਨੂੰ ਸੁੱਕਾ ਰਾਸ਼ਨ, ਛਬੀਲ, ਲੰਗਰ, ਪੀਪੀਈ ਕਿੱਟ ਵੰਡੀਆਂ ਗਈਆਂ ਅਤੇ ਇਸ ਸੁਸਾਇਟੀ ਦੇ ਪ੍ਰਬੰਧਕ ਮਿਸਟਰ ਯਸ਼ਪਾਲ ਨੇ ਪੰਜਾਹ ਹਜ਼ਾਰ ਦਾ ਯੋਗਦਾਨ ਦਿੱਤਾ। ਸੁਸਾਇਟੀ ਦੇ ਹੋਰ ਸੰਬੰਧਿਤ ਪ੍ਰਬੰਧਕਾਂ ਨੇ ਦੱਸਿਆ ਕਿ ਲਗਾਤਾਰ ਤਿੰਨ ਸਾਲਾਂ ਤੋਂ ਇਹ ਸੰਸਥਾ ਸੇਵਾ ਕਰਦੀ ਆ ਰਹੀ ਹੈ।
ਅੱਜ Dildar Group ਵੱਲੋਂ Ludhiana ਗੋਲਡਨ ਪਾਮ ਦੇ ਵਿੱਚ ਜਿਹੜੀ ਪਿਛਲੇ ਦੋ ਸਵਾ ਦੋ ਮਹੀਨੇ ਤੋਂ ਜਿਹੜੀ ਨਿਸ਼ਕਾਮ ਸੇਵਾ ਹੋ ਰਹੀ ਸੀ, ਅੱਜ ਉਹਦਾ ਅੰਤਿਮ ਰੂਪ ਜਿਹੜਾ ਹੈ, ਹਜ਼ਾਰ ਗਿਆਰਾਂ ਸੌ ਪਰਿਵਾਰਾਂ ਨੂੰ ਕਿੱਟ ਦੇ ਕੇ ਅੱਜ ਅੰਤਿਮ ਜਿਹੜਾ ਹੈ ਸੇਵਾ ਖਤਮ ਕੀਤੀ ਗਈ ਹੈ। ਅਸੀਂ Dildar Group ਨੂੰ ਯਕੀਨ ਦਵਾਉਂਦੇ, ਜਿੱਦਾਂ ਪਿਛਲੇ ਦੋ ਸਵਾ ਦੋ ਮਹੀਨਿਆਂ ਦੇ ਵਿੱਚ ਅਸੀਂ ਇਹਨਾਂ ਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਲੋੜਵੰਦ ਪਰਿਵਾਰਾਂ ਦੀ ਸੇਵਾ ਕੀਤੀ ਹੈ, ਅੱਗੇ ਵੀ ਜੇ ਕੋਈ ਸੇਵਾ ਦਾ ਮੌਕਾ ਦੇਣਗੇ, ਅਸੀਂ ਇਹਨਾਂ ਦੀ ਬਿਲਕੁਲ ਟੀਮ ਦੇ ਨਾਲ ਖੜੇ ਹਾਂ। ਤੇ ਮੈਂ ਧੰਨਵਾਦ ਕਰਦਾ ਖਾਸ ਕਰਕੇ ਮੈਂ ਉਹਨਾਂ ਯਾਰਾਂ ਦਾ, ਦੋਸਤਾਂ ਦਾ, ਮਿੱਤਰਾਂ ਦਾ, ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਸਾਡਾ ਪੂਰਾ ਸਾਥ ਦਿੱਤਾ।
ਮਨਦੀਪ ਕੌਰ ਹੈ, ਸਾਹਨੇਵਾਲ ਤੋਂ ਮੈਂ ਬਿਲੋਂਗ ਕਰਦੀ ਹਾਂ ਅਤੇ Dildar Group ਦੇ ਵਿੱਚ ਜਿੱਦਾਂ ਤੁਸੀਂ ਅੱਜ ਦੇਖਿਆ ਕਿ ਜਿਹੜੇ ਜ਼ਰੂਰਤਮੰਦ ਲੋਕ ਸੀਗੇ, ਉਹਨਾਂ ਤੱਕ ਜਿੰਨਾ ਸਾਤੋਂ ਹੋ ਸਕੇ ਅਸੀਂ ਵੱਧ ਤੋਂ ਵੱਧ ਰਾਸ਼ਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਵੀ ਉਹਨਾਂ ਨੂੰ ਸਾਨੂੰ ਲੱਗਦਾ ਸੀਗਾ ਇੱਕ ਰਸੋਈ ਦੀ ਜਿਹੜੀ ਬੇਸਿਕ ਨੀਡ ਹੁੰਦੀ ਆ। ਅਤੇ ਇਹ ਸਾਰੀਆਂ ਚੀਜ਼ਾਂ ਲੋਕਡਾਊਨ ਜਿੱਦਾਂ ਹੋਇਆ, ਵੀਹ ਮਾਰਚ ਤੋਂ ਲੋਕਡਾਊਨ ਹੋਇਆ ਸੀਗਾ, ਬਾਈ ਮਾਰਚ ਤੋਂ ਅਸੀਂ ਕੰਟੀਨਿਊਸਲੀ ਇਹ ਚੀਜ਼ਾਂ ਕਰ ਰਹੇ ਹਾਂ। ਸੁੱਕਾ ਰਾਸ਼ਨ ਹੋ ਗਿਆ ਜਾਂ ਫਿਰ ਪਹਿਲਾਂ ਲੰਗਰ ਬਣਾ ਕੇ ਕਰਦੇ ਸੀਗੇ, ਹੈ ਨਾ, ਡਿਸਟਰੀਬਿਊਟ ਕਰਦੇ ਸੀਗੇ।
Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z News.